ਆਪਣੀ ਮੈਂ ਗਲਤੀ ਕੀਤੀ ਨਾ, ਆਪਣੀ ਮਰਜ਼ੀ ਨਾਲ ਵਿਆਹ ਕਰਵਾ ਲਿਆ, ਉਦੋਂ ਮੈਂ ਡੁੱਬ ਗਈ ਤੇ ਆਪਣੇ ਵਾਲ ਪੁੱਟ ਪੁੱਟ ਕੇ ਆਪਣੇ ਆਪ ਨੂੰ ਸ਼ੁਦੈਣ ਕਰ ਲਓ ਕਿ ਮੈਨੂੰ ਕਿੱਥੋਂ ਦੀ ਕਿਹੜੇ ਬੰਦੇ ਨੇ, ਇਨਸਾਨ ਨੇ ਪਹੁੰਚਾਤਾ।
ਇੱਕ ਇਸ ਤਰ੍ਹਾਂ ਦਾ ਗਲਤ ਸਟੈਪ ਚੱਕਿਆ ਤੇ ਜ਼ਿੰਦਗੀ ਭਰ ਲਈ ਉਹ ਪਛਤਾਵੇ 'ਚ ਡੁੱਬ ਗਈ। ਛੇ ਛੇ ਟੀਕੇ ਇੱਕ ਦਿਨ ਚ ਲਾ ਲੈਂਦੀ ਭੈਣ। ਟੀਕੇ ਵੀ ਚਿੱਟੇ ਦੇ ਨਹੀਂ ਭੈਣ ਤੇ ਭਰਾਵੋ, ਇਹ ਚਿੱਟੇ ਦੀ ਐਡਿਕਟ ਨਹੀਂ ਭੈਣ। ਦੁੱਧ ਨਹੀਂ ਪਿਲਾਇਆ, ਮੈਨੂੰ ਪਤਾ ਸੀ ਵੀ ਮੇਰੇ ਦੁੱਧ 'ਚ ਜ਼ਹਿਰ ਆ। ਮਤਲਬ ਬਹੁਤ ਗਿਣਤੀ ਦੇ ਵਿੱਚ ਕੁੜੀਆਂ ਮੁੰਡਿਆਂ ਦੇ ਪਿਆਰ ਵਿੱਚ ਫਸ ਕੇ ਇਸ ਨਸ਼ੇ ਨੂੰ ਲੱਗਦੀਆਂ ਤੇ ਉਹਨਾਂ ਦਾ ਲਾਲਚ ਇੰਨਾ ਹੁੰਦਾ ਮੁੰਡਿਆਂ ਦਾ।
मैं नशे की लत लगी है मुझे। मैं इंजेक्शन भी लगाती हूँ बहुत ज़्यादा। ये देखो, मेरी बाहों के ऊपर निशान है इंजेक्शन के। मैं बहुत ज़्यादा इंजेक्शन लगाती हूँ। मुझे कोई जगह दी जाए, मैं अपनी बेटी के लिए ये छोड़ना चाहती हूँ लत। मेरी कोई मदद किए।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਗੁਰਾਂ ਦੀ ਨਗਰੀ ਤੋਂ, ਤਰਨਤਾਰਨ ਸਾਹਿਬ ਜ਼ਿਲ੍ਹੇ ਤੋਂ, ਬਾਬਾ ਬੁੱਢਾ ਜੀ ਦੇ ਗੁਰੂ ਘਰ ਦੇ ਨੇੜੇ ਪਿੰਡ ਪੈਂਦਾ ਵਾ ਢੰਡ ਕਸੇਰ, ਉੱਥੋਂ ਇਹ ਭੈਣ ਆਈ ਹੈ ਸਾਡੇ ਕੋਲੇ। ਅਸਲੀ ਨਾਮ ਨਹੀਂ ਅਸੀਂ ਇਹਦਾ ਤੁਹਾਨੂੰ ਦੱਸ ਸਕਦੇ, ਤੇ ਨਾਲ ਉਹਦੀ ਬੇਟੀ ਹੈ ਨਿੱਕੀ ਜੀ। ਅਸੀਂ ਇਹ ਤਸਵੀਰਾਂ ਨੂੰ ਬਲਰ ਕੀਤਾ, ਤੁਸੀਂ ਇਹਨਾਂ ਦਾ ਚਿਹਰਾ ਨਹੀਂ ਦੇਖ ਪਾ ਰਹੇ, ਪਰ ਇਹ ਜੋ ਕੁਛ ਇਸ ਭੈਣ ਦੇ ਨਾਲ ਹੋਇਆ, ਜੋ ਕੁਛ ਜਿਹੜੀ ਬੱਚੀ ਹਜੇ ਆਪਣੀ ਦੁਨੀਆ 'ਚ ਹੀ ਮਸਤ ਆ, ਡੇਢ ਕੁ ਸਾਲ ਦੀ ਆ, ਜਿਹਨੂੰ ਕੋਈ ਸੋਝੀ ਹੀ ਨਹੀਂ ਹਜੇ ਵੀ ਮੇਰੇ ਨਾਲ ਕੀ ਹੋ ਰਿਹਾ, ਮੇਰੀ ਮਾਂ ਨਾਲ, ਮੇਰੇ ਆਉਣ ਵਾਲੇ ਜੀਵਨ ਦੇ ਵਾਸਤੇ ਕਿੱਦਾਂ ਦੇ ਕੰਡੇ ਖਿਲਾਰ ਚੁੱਕਿਆ ਮੇਰਾ ਪਿਓ, ਜਾਂ ਮੇਰੀ ਮਾਂ ਨੇ ਕਿੱਦਾਂ ਇੱਕ ਇਸ ਤਰ੍ਹਾਂ ਦਾ ਗਲਤ ਸਟੈਪ ਚੱਕਿਆ ਤੇ ਜ਼ਿੰਦਗੀ ਭਰ ਲਈ ਉਹ ਪਛਤਾਵੇ 'ਚ ਡੁੱਬ ਗਈ। ਉਸ ਬੱਚੀ ਨੂੰ ਇਹਨਾਂ ਗੱਲਾਂ ਦੀ ਵੀ ਸੋਝੀ ਨਹੀਂ ਹਜੇ, ਪਰ ਭੈਣ ਉਸ ਪਛਤਾਵੇ ਨੇ ਤੇ ਨਾਲ ਦੀ ਨਾਲ ਉਹ ਚੱਕੇ ਹੋਏ ਸਟੈਪ ਨੇ, ਉਸ ਕੀਤੀ ਹੋਈ ਗਲਤੀ ਨੇ ਜਿੱਥੇ ਮਾਨਸਿਕ ਤੌਰ ਤੇ ਸੱਟ ਮਾਰੀ ਆ, ਸਰੀਰ ਵੀ ਸਰਿੰਜਾਂ ਦੀਆਂ ਸੂਈਆਂ ਨਾਲ ਛੰਨੀ ਕੀਤਾ ਪਿਆ ਵਾ। ਛੇ ਛੇ ਟੀਕੇ ਇੱਕ ਦਿਨ ਚ ਲਾ ਲੈਂਦੀ ਭੈਣ। ਟੀਕੇ ਵੀ ਚਿੱਟੇ ਦੇ ਨਹੀਂ ਭੈਣ ਤੇ ਭਰਾਵੋ, ਇਹ ਚਿੱਟੇ ਦੀ ਐਡਿਕਟ ਨਹੀਂ ਭੈਣ। ਇਹ ਜਿਹੜੇ ਮੱਝਾਂ ਦੇ ਟੀਕੇ ਲਾਉਂਦੇ ਆ ਦੁੱਧ ਲਾਉਣ ਵਾਸਤੇ, ਉਹਦੇ ਵਿੱਚ ਗੋਲੀਆਂ ਮਿਲਾ ਕੇ, ਛੇ ਛੇ ਗੋਲੀਆਂ ਮਿਲਾ ਕੇ ਉਹਦੀ ਡੋਜ਼ ਬਣਦੀ ਹੈ ਇਕੱਠੀ, ਜਿਹੜੀ ਕਿ ਸਸਤੀ ਆ, ਸੌ ਡੇਢ ਦੋ ਸੌ ਰੁਪਏ ਦੀ ਛੇ ਟੀਕੇ ਤਿਆਰ ਹੋ ਜਾਂਦੇ ਆ।
ਉਹ ਟੀਕੇ ਲਾਉਂਦੀ ਹੈ ਭੈਣ। ਪੜ੍ਹੀ ਲਿਖੀ ਤਾਂ ਨਹੀਂ ਹੈਗੀ ਜ਼ਿਆਦਾ, ਪਰ ਅੱਜ ਦੇ ਸਮਾਜ ਨੇ ਇਹਨੂੰ ਇੰਨਾ ਕੁ ਸਿਆਣਾ ਕੀਤਾ ਹੋਇਆ। ਭੈਣ ਕਹਿੰਦੀ ਮੈਂ ਆਪਣੀ ਬੱਚੀ ਨੂੰ ਦੁੱਧ ਨਹੀਂ ਪਿਲਾਇਆ, ਮੈਨੂੰ ਪਤਾ ਸੀ ਵੀ ਮੇਰੇ ਦੁੱਧ 'ਚ ਜ਼ਹਿਰ ਆ। ਤੇ ਉਹ ਇਸ ਬੱਚੀ ਦਾ ਬਾਪ, ਉਹ ਐਡਾ ਬੇਸ਼ਰਮ ਬੰਦਾ, ਦੋ ਵਿਆਹ ਉਹਦੇ ਪਹਿਲਾਂ ਹੋਏ ਸੀ, ਤੀਜਾ ਇਹਦੇ ਨਾਲ ਕਰਾਇਆ। ਹੁਣ ਵੀਰ ਹੁਣੀ ਦੱਸਦੇ ਆ, ਜਿਹੜੇ ਮੁਲਾਜ਼ਮ ਵੀਰ ਨਾਲ ਲੈ ਕੇ ਆਏ ਆ ਭੈਣ ਹੁਣੀ, ਹੁਣ ਇਹਨੂੰ ਛੱਡ ਕੇ ਅੱਗੋਂ ਚੌਥਾ ਵਿਆਹ ਕਰਾ ਲਿਆ। ਉਸ ਬੰਦੇ ਨੇ ਇਹਨੂੰ ਟੀਕੇ ਲਾਉਣ ਲਾਇਆ ਕਿ ਭੈਣ ਕਹਿੰਦੀ ਮੈਨੂੰ। ਹੁਣ ਜੋ ਇਹ ਬੋਲ ਕੇ ਦੱਸ ਸਕਦੀ ਸੀ ਇਹਨੇ ਦੱਸਿਆ, ਤੇ ਜੋ ਤੁਸੀਂ ਸਮਝ ਸਕਦੇ ਹੋ ਸਮਝੇ ਹੋ। ਇਹ ਸਾਡੇ ਸਮਾਜ ਦੀ, ਇਹ ਸਾਡੇ ਅੱਜ ਦੇ ਪੰਜਾਬ ਦੀ ਤਸਵੀਰ ਆ। ਅੱਜ ਇੱਕ ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਦਾ, ਜਿਹੜੇ ਮੁੰਡੇ ਨਸ਼ੇ 'ਚ ਚਲੇ ਗਏ ਨਾ, ਬਹੁਤ ਲਿਪਤ ਹੋ ਗਏ ਨਸ਼ੇ 'ਚ, ਉਹਨਾਂ ਨੇ ਹੁਣ ਪਹਿਲਾਂ ਤਾਂ ਆਪਣੇ ਨਾਲ ਦਿਆਂ ਨੂੰ ਪੱਟਿਆ, ਬੜੇ ਚੰਗੇ ਚੰਗੇ ਘਰਾਂ ਦੇ ਮੁੰਡੇ ਪੱਟ ਪੱਟ ਕੇ ਉਹਨਾਂ ਨੇ ਨਾਲ ਲਾਏ ਵੀ ਇਹਨਾਂ ਤੋਂ ਖਾਵਾਂਗੇ ਆਪਾਂ। ਹੁਣ ਉਹਨਾਂ ਨੇ ਕੀ ਕੀਤਾ ਸ਼ੁਰੂ ਕੰਮ, ਹੁਣ ਉਹ ਕੁੜੀਆਂ ਨੂੰ ਲੱਗੇ। ਉਹ ਕੀ ਕਰਦੇ ਆ, ਕੋਈ ਭੋਲੀ ਭਾਲੀ ਕੁੜੀ ਨੂੰ ਵਿਆਹ ਦੇ ਝਾਂਸੇ 'ਚ, ਪਿਆਰ ਦੇ ਝਾਂਸੇ 'ਚ ਪਾ ਕੇ ਉਹਨੂੰ ਨਸ਼ਾ ਕਰਨ ਲਾ ਦਿੰਦੇ ਆ। ਇਹ ਭੋਲੀਆਂ ਭਾਲੀਆਂ ਮਗਰ ਲੱਗ ਜਾਂਦੀਆਂ, ਮੁੜ ਕੇ ਉਹਨਾਂ ਨੂੰ ਕੰਮ ਕਰਨ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਇੱਕ ਪੈਸੇ ਕਮਾਉਣ ਵਾਲੀ ਮਸ਼ੀਨ ਮਿਲ ਜਾਂਦੀ ਹੈ। ਉਹ ਉਹਨਾਂ ਦੇ ਨਾਲ ਉਹਨਾਂ ਦੇ ਸਰੀਰ ਨੂੰ ਵੇਚ ਕੇ ਆਪਣੇ ਨਸ਼ੇ ਦੀ ਪੂਰਤੀ ਕਰਦੇ ਆ। ਤੇ ਉਹ ਕੁੜੀ ਵੀ ਆਪਣੀ ਨਸ਼ੇ ਦੀ ਪੂਰਤੀ ਲਈ ਉਹ ਤੋਂ ਮੂਹਰੇ ਹੋ ਕੇ ਅੱਗੇ ਹੋ ਕੇ ਤੁਰਦੀ ਆ। ਪਰ ਜਦ ਤੱਕ ਸੋਝੀ ਆਉਂਦੀ ਆ ਤਦ ਤੱਕ ਉਹ ਭਿਆਨਕ ਬਿਮਾਰੀਆਂ ਤੋਂ ਪੀੜਤ ਹੋ ਜਾਂਦਾ ਉਹ ਸਰੀਰ। ਏਡਜ਼ ਵਰਗੀ, ਕਾਲੇ ਪੀਲੀਏ ਵਰਗੀ ਬਿਮਾਰੀ ਗਲ ਪੈ ਜਾਂਦੀ ਹੈ ਸਾਨੂੰ। ਸਾਨੂੰ ਬਹੁਤ ਸਾਰੇ ਫੋਨ ਆਉਂਦੇ ਨੇ ਭੈਣਾਂ ਦੇ, ਬਹੁਤ ਸਾਰੇ ਜੋੜਿਆਂ ਦੇ ਫੋਨ ਆਉਂਦੇ ਨੇ ਜਿਨ੍ਹਾਂ ਦੇ ਗਾਂਹ ਬੱਚੇ ਹੋ ਗਏ ਛੇ ਛੇ ਸੱਤ ਸੱਤ ਸਾਲ ਦੇ, ਉਹ ਮਿੰਨਤਾਂ ਕਰਦੇ ਆ ਵੀ ਸਾਨੂੰ ਇਸ ਜੰਜਾਲ ਚੋਂ ਕੱਢ ਲਓ ਜੀ ਹੁਣ, ਵੀ ਮੈਂ ਗਲਤੀ ਕੀਤੀ, ਪਹਿਲਾਂ ਮੈਂ ਲਾਉਂਦਾ ਸੀ, ਫਿਰ ਮੈਂ ਇਹਨੂੰ ਲਾਤਾ, ਹੁਣ ਸਾਡੇ ਬੱਚੀ ਹੋ ਗਈ ਆ, ਹੁਣ ਬਹੁਤ ਔਖਾ ਕੰਮ। ਕੋਈ ਕਹਿੰਦਾ ਅਸੀਂ ਦੋਨੇ ਹੀ ਲਾਉਂਦੇ ਸੀ, ਅਸੀਂ ਦੋਨੇ ਇਕੱਠੇ ਰਹਿਣ ਲੱਗ ਗਏ, ਬੱਚੀ ਹੋ ਗਈ, ਹੁਣ ਸਾਡਾ ਬਹੁਤ ਔਖਾ। ਮਤਲਬ ਬਹੁਤ ਗਿਣਤੀ ਦੇ ਵਿੱਚ ਕੁੜੀਆਂ ਮੁੰਡਿਆਂ ਦੇ ਪਿਆਰ ਵਿੱਚ ਫਸ ਕੇ ਇਸ ਨਸ਼ੇ ਨੂੰ ਲੱਗਦੀਆਂ। ਤੇ ਉਹਨਾਂ ਦਾ ਲਾਲਚ ਇੰਨਾ ਹੁੰਦਾ ਮੁੰਡਿਆਂ ਦਾ ਵੀ ਜੇ ਇਹ ਲੱਗ ਗਈ, ਇਹ ਆਪੇ ਨਾਲੇ ਮੈਨੂੰ ਪੈਦਾ ਕਰਕੇ ਦਿਆ ਕਰੂਗੀ ਨਸ਼ਾ, ਨਾਲੇ ਆਪ ਦੇ ਵਾਸਤੇ ਕਰੂ। ਮੇਰੀ ਬੇਨਤੀ ਹੈ ਭੈਣੋ, ਤੁਸੀਂ ਪੰਜਾਬ ਦੀਆਂ ਧੀਆਂ, ਉਹ ਪੰਜਾਬ ਦੀਆਂ ਸ਼ੇਰਨੀਆਂ ਧੀਆਂ, ਘੱਟੋ ਘੱਟ ਇੰਨੀ ਕੁ ਤਾਂ ਬੁੱਧੀ ਰੱਖੋ ਵੀ ਜਿਹੜਾ ਬੰਦਾ ਤੁਹਾਨੂੰ ਜ਼ਹਿਰ ਦਾ ਟੀਕਾ ਲਾਉਣ ਨੂੰ ਕਹਿ ਰਿਹਾ, ਕੀ ਉਹ ਤੁਹਾਨੂੰ ਪਿਆਰ ਕਰਦਾ ਹੋਊ? ਕੀ ਉਹ ਤੁਹਾਡਾ ਜੀਵਨ ਸਾਥੀ ਬਣਨ ਦੇ ਕਾਬਲ ਹੈਗਾ? ਕੀ ਉਹ ਇਸ ਕਾਬਲ ਹੈਗਾ ਵੀ ਤੁਸੀਂ ਉਹਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰੋ? ਇਸ ਤਰ੍ਹਾਂ ਦੇ ਘਟੀਆ ਸੋਚ ਵਾਲੇ ਬੰਦਿਆਂ ਤੋਂ ਬਚ ਕੇ ਰਹੋ। ਉਹ ਬੰਦੇ ਇਸ ਤਰੀਕੇ ਨਾਲ ਜਾਲ 'ਚ ਪਾਉਂਦੇ ਨੇ, ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਇਸ ਤਰੀਕੇ ਨਾਲ ਬ੍ਰੇਨ ਵਾਸ਼ ਕਰਦੇ ਨੇ, ਜਦੋਂ ਸਮਝ ਆਉਂਦੀ ਆ ਉਦੋਂ ਨਾ ਤਾਂ ਘਰਦਿਆਂ ਜੋਗੇ ਰਹਿੰਦੇ ਹੋ, ਨਾ ਸਮਾਜ ਨੂੰ ਫੇਸ ਕਰਨ ਜੋਗੇ ਰਹਿੰਦੇ ਹੋ। ਤੇ ਜੇ ਰਹਿ ਜਾਂਦਾ ਪੱਲੇ ਤਾਂ ਇਸ ਭੈਣ ਵਾਂਗ ਆ ਗੋਦੀ 'ਚ ਨਿੱਕੀ ਜਿਹੀ ਬੱਚੀ ਆ ਇੱਕ, ਤੇ ਜ਼ਿੰਦਗੀ ਦੇ ਵਿੱਚ ਆ ਤਕਲੀਫਾਂ ਵਾ। ਧੰਨਵਾਦ ਕਰਦੇ ਆ ਡੀਸੀ ਆਫਿਸ ਤਰਨਤਾਰਨ ਸਾਹਿਬ ਤੋਂ ਸਾਨੂੰ ਫੋਨ ਆਇਆ ਅੱਜ ਡੀਸੀਪੀਓ ਰਜੇਸ਼ ਕੁਮਾਰ ਜੀ ਦਾ। ਉਹਨਾਂ ਨੇ ਕਾਲ ਕਰਕੇ ਦੱਸਿਆ ਵੀ ਅਸੀਂ ਇੱਥੇ ਇੱਕ ਬੱਚੀ ਆ, ਨਾਲ ਉਹਦੀ ਮਦਰ ਆ, ਉਹਨੂੰ ਸ਼ਿਫਟ ਕਰਨਾ, ਤੇ ਵੀਰੇ ਹੁਣੀ ਤਰਨ ਤਾਰਨ ਸਾਹਿਬ ਤੋਂ ਲੈ ਕੇ ਆਏ ਨੇ, ਨਾਲ ਭੈਣ ਆ। ਭੈਣ ਕੀ ਨਾਂ ਤੁਹਾਡਾ? ਬਲਜਿੰਦਰ ਕੌਰ। ਵੀਰੇ ਤੁਹਾਡਾ?
ਪ੍ਰਦੀਪ ਕੁਮਾਰ ਕੌਂਸਲਰ ਜੀ।
ਪ੍ਰਦੀਪ ਕੌਰ ਕੌਂਸਲਰ ਹੋ ਤੁਸੀਂ?
ਕਾਉਂਸਲਰ।
ਅੱਛਾ, ਉਹ ਦੂਜੇ ਆਪਣੇ ਮਹਿਕਮੇ ਹਾਂ, ਚਾਰ।
ਮਹਿਕਮੇ ਮਹਿਕਮੇ ਚਾਈਲਡ ਪ੍ਰੋਟੈਕਸ਼ਨ।
ਵੀਰ ਜੀ ਤੁਹਾਡਾ ਕੀ ਨਾਂ? ਸੁਖਦੇਵ ਸਿੰਘ। ਵੀਰ ਜੀ ਤੁਹਾਡਾ ਕੀ ਨਾਂ?
ਇਹ ਐਸਆਈ ਪ੍ਰਗਟ ਸਿੰਘ। ਪ੍ਰਗਟ ਸਿੰਘ।
ਪ੍ਰਗਟ ਸਿੰਘ ਯਾਸ। ਧੰਨਵਾਦ ਆ ਬਾਈ ਜੀ ਹੁਣਾਂ ਦਾ, ਭੈਣ ਜੀ ਹੁਣਾਂ ਦਾ, ਜਿਹੜੇ ਇਸ ਸਾਡੀ ਪੰਜਾਬ ਦੀ ਧੀ ਨੂੰ ਸਾਡੇ ਤੱਕ ਪਹੁੰਚਦਾ ਕਰਨ ਆਏ ਨੇ। ਤੇ ਅਸੀਂ ਇਸ ਆਪਣੀ ਭੈਣ ਨੂੰ, ਇਹ ਸਾਡੀ ਨਿੱਕੀ ਜਿਹੀ ਬੱਚੀ ਨੂੰ ਆਪਣੇ ਪਰਿਵਾਰ ਦੇ ਮੈਂਬਰ ਤੇ ਇਸ ਘਰ ਦਾ ਹਿੱਸਾ ਬਣਾਉਣ ਵਿੱਚ ਕਾਮਯਾਬ ਹੋਈਏ। ਸੱਚੇ ਪਾਤਸ਼ਾਹ ਸਾਨੂੰ ਇੰਨੀ ਕੁ ਹਿੰਮਤ ਬਖਸ਼ਣ, ਬਲ ਬੁੱਧੀ ਬਖਸ਼ਣ। ਤੁਸੀਂ ਵੀ ਅਰਦਾਸ ਕਰਿਓ, ਕਿਉਂਕਿ ਕੱਲ੍ਹ ਤੋਂ ਬਾਅਦ ਜਦੋਂ ਇਹ ਭੈਣ ਨੂੰ ਪ੍ਰੋਬਲਮ ਆਉਣੀ ਹੈ, ਨਸ਼ਾ ਇਹਨੂੰ ਮਿਲਣਾ ਨਹੀਂ, ਇਹਨੇ ਭੱਜਣਾ ਇੱਥੋਂ, ਇਹਨੇ ਰੌਲਾ ਪਾਉਣਾ, ਇਹਨੇ ਚੀਕਾਂ ਮਾਰਨੀਆਂ। ਪਰ ਭੈਣੇ ਤੈਨੂੰ ਇੱਕ ਬੇਨਤੀ ਆ, ਨਸ਼ੇ ਦੀ ਤੋਟ ਕਰਕੇ ਤੈਨੂੰ ਮਰ ਨਹੀਂ ਦਿੰਦੇ। ਨਸ਼ੇ ਦੀ ਤੋਟ ਨਾਲ ਕੋਈ ਮਰਦਾ ਵੀ ਨਹੀਂ, ਓਵਰਡੋਜ਼ ਨਾਲ ਹੀ ਮਰਦੇ ਜਿਹੜੇ ਮਰਦੇ। ਥੋੜਾ ਬਰਦਾਸ਼ਤ ਕਰੀਂ, ਤੇਰੀ ਅਸੀਂ ਪੂਰੀ ਮਦਦ ਕਰਾਂਗੇ, ਦਵਾਈ ਦਾਰੂ ਵੀ ਦਵਾਵਾਂਗੇ, ਤਾਕਤ ਵਧੀਆ ਤੇਰੇ ਸਰੀਰ ਚ ਆਵੇ, ਖੁਰਾਕ ਵੀ ਵਧੀਆ ਮਿਲੂ, ਬੱਚੀ ਦੀ ਵੀ ਕੇਅਰ ਹੋਊਗੀ। waheguru ਮਿਹਰ ਕਰਨ। ਇਸ ਘਰ ਚ ਆਈ ਆਂ ਤੂੰ, ਸੁਪਨਿਆਂ ਦਾ ਘਰ ਆ ਸਾਡਾ ਇਹ। ਬਸ ਥੋੜਾ ਤੈਨੂੰ ਵੀ ਸਟਰੋਂਗ ਹੋਣਾ ਪੈਣਾ। ਹੋਵੇਗੀ ਨਾ? ਬੋਲ ਕੇ ਦੱਸ ਭੈਣੇ, ਹੋਵੇਗੀ? ਇਸ ਬੱਚੀ ਦੇ ਮੂੰਹ ਵੱਲ ਦੇਖ ਲਈ, ਜਦੋਂ ਤੈਨੂੰ ਲੱਗੂ ਤੇਰਾ ਮਨ ਕਰੂਗਾ ਮੈਂ ਜਾਣਾ ਵਾਪਸ, ਵੀ ਮੈਂ ਨਹੀਂ ਇੱਥੇ ਰਹਿਣਾ, ਉਦੋਂ ਇਹਦੇ ਮੂੰਹ ਵੱਲ ਦੇਖ ਲਈ। ਤੇ ਤੁਸੀਂ ਵੀ ਸਾਰੇ ਕਰਿਓ ਅਰਦਾਸ। ਇਹ ਉਪਰਾਲਾ ਜਿਹੜਾ ਡੀਸੀਪੀ ਤਰਨ ਤਾਰਨ ਸਾਹਿਬ ਵੱਲੋਂ ਕੀਤਾ ਗਿਆ, ਡੀਸੀਪੀਓ, ਉਹ ਸਫਲ ਹੋਵੇ ਤੇ ਭੈਣ ਠੀਕ ਹੋ ਕੇ ਇੱਕ ਮਿਸਾਲ ਪੈਦਾ ਹੋਵੇ, ਹੋਰਾਂ ਪੰਜਾਬ ਦੀਆਂ ਧੀਆਂ ਵਾਸਤੇ ਇੱਕ ਉਦਾਹਰਨ ਪੇਸ਼ ਕਰੇ। waheguru ਜੀ ਕਾ ਖਾਲਸਾ, waheguru ਜੀ।